ਚੁਪਹਿਰਾ ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਬੰਦਾ ਸੱਚਾ ਮਨ ਲੈ ਕੇ ਜਾਂਦਾ ਨਾ, ਬੰਦਾ ਇਹ ਸੋਚ ਕੇ ਜਾਂਦਾ ਕਿ ਮੈਂ ਆਪਣੇ ਗੁਰੂ ਦੇ ਨਾਲ ਬਹਿ ਕੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਕਰਨੀਆਂ, ਮੈਂ ਆਪਣੇ ਮਾਲਕ ਨੂੰ ਯਾਦ ਕਰਨਾ ਹੈ, ਉਹਨੂੰ ਆਪਣਾ ਦੁੱਖੜਾ ਸੁਣਾਉਣਾ। ਇੰਨੀ ਪਵਿੱਤਰ ਧਰਤੀ ਹੈ, ਇੰਨੀ ਪੋਜ਼ਿਟਿਵਿਟੀ ਹੈ ਇੱਥੇ ਕਿ ਬੰਦਾ ਆਂਦੇ ਦੁੱਖ ਭੁੱਲ ਜਾਂਦਾ ਆਪਣੇ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਪ੍ਰਤੱਖੀ ਰੂਪ 'ਚ ਇੱਥੇ ਨਿਵਾਸ ਹੈ। ਸੱਚੀ ਨੀਅਤ ਦੇ ਨਾਲ ਜਾਓਗੇ, ਕਦੇ ਖਾਲੀ ਹੱਥ ਵਾਪਸ ਨਹੀਂ ਆਓਗੇ। ਕਹਿੰਦੇ ਠੰਡ ਬੜੀ ਹੋ ਗਈ ਹੈ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਪਰ ਜਿੰਨੂੰ ਬਾਬਾ ਦੀਪ ਸਿੰਘ ਦੇ ਪਿਆਰ ਦਾ ਨਿੱਘ ਮਿਲ ਜਾਂਦਾ ਨਾ, ਉਹਨੂੰ ਫਿਰ ਇਹ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਉਹਦੇ ਅੰਦਰ ਤੇ ਸਗੋਂ ਹੀ ਤਾਂਘ ਹੁੰਦੀ ਹੈ ਕਿ ਕਦੋਂ ਚੁਪਹਿਰੇ ਤੇ ਜਾਈਏ, ਕਦੋਂ ਬਾਬਾ ਦੀਪ ਸਿੰਘ ਨਾਲ ਬਹਿ ਕੇ ਆਪਣੇ ਮਨ ਦੀਆਂ ਗੱਲਾਂ ਕਰੀਏ, ਆਪਣੇ ਦਿਲ ਦਾ ਹਾਲ ਸੁਣਾਈਏ ਬਾਬਾ ਜੀ ਨੂੰ। ਇਹ ਪਿਆਰ ਹੈਗਾ ਜਿਹੜਾ ਖਿੱਚ ਕੇ ਲੈ ਕੇ ਆਉਂਦਾ ਜੀ। ਉਹਨਾਂ ਸੰਗਤਾਂ ਦੇ ਨਸੀਬ ਹੀ ਐਡੇ ਉੱਚੇ ਆ ਜਿਹੜੇ ਇਸ ਦਰਬਾਰ 'ਚ ਆ ਕੇ ਚੁਪਹਿਰੇ ਦੀ ਹਾਜ਼ਰੀ ਭਰਦੇ ਆ, ਕਿਉਂਕਿ ਬਾਬਾ ਦੀਪ ਸਿੰਘ ਦੇ ਬੜੇ ਪਿਆਰੇ ਜੇ। ਬਿਨਾਂ ਹੁਕਮ ਤੋਂ ਤੇ ਕੋਈ ਨਹੀਂ ਆ ਸਕਦਾ। ਇੱਕ ਗਲੀ ਛੱਡ ਕੇ ਵੀ ਜਿਹੜਾ ਰਹਿੰਦਾ ਨਾ, ਜੇ ਉਹਨੂੰ ਹੁਕਮ ਨਹੀਂ ਗਾ ਤੇ ਉਹ ਨਹੀਂ ਆ ਸਕਦਾ। ਤੇ ਤੁਸੀਂ ਯਕੀਨ ਮੰਨੋਗੇ ਕਿ ਸੰਗਤਾਂ ਮਹਾਰਾਸ਼ਟਰ, ਬੰਬੇ, ਸਾਊਥ ਤੋਂ ਐਡੀ ਦੂਰੋਂ ਦੂਰੋਂ ਆਈਆਂ ਹੋਈਆਂ, ਬਾਬਾ ਦੀਪ ਸਿੰਘ ਦੇ ਪਿਆਰ ਦੀਆਂ ਸ਼ਕਤੀਆਂ ਜਿਹੜੀਆਂ ਸਭ ਨੂੰ ਖਿੱਚ ਕੇ ਲੈ ਆਉਂਦੀਆਂ। ਤੇ ਜਦੋਂ ਕਿਸੇ ਨੂੰ ਪੁੱਛੀਦਾ ਨਾ, ਤੇ ਆਪਣੇ ਆਪ ਹੀ ਉਹਦੀ ਅੱਖਾਂ 'ਚ ਹੰਝੂ ਆ ਹੀ ਜਾਂਦੇ ਆ। ਉਹ ਤਾਂ ਸਿੱਧਾ ਹੀ ਕਹਿ ਦਿੰਦੇ ਆ ਕਿ ਬਾਬਾ ਦੀਪ ਸਿੰਘ ਦੇ ਦਰਬਾਰ ਜਦੋਂ ਆਪਾਂ ਆ ਜੀਦਾ ਨਾ, ਫੇਰ ਨਹੀਂ ਜੇ ਸਾਨੂੰ ਡਰ ਲੱਗਦਾ, ਫੇਰ ਸਾਡਾ ਮਨ ਘਬਰਾਉਂਦਾ ਹੀ ਨਹੀਂ ਬਿਲਕੁਲ ਵੀ। ਸਾਨੂੰ ਇੱਦਾਂ ਲੱਗ ਜਾਂਦਾ ਆਪਾਂ ਆਪਣੇ ਪਿਤਾ ਦੀ ਗੋਦ 'ਚ ਆ ਗਏ ਆ ਤੇ ਸਾਰੇ ਸੁੱਖ, ਸਾਰੇ ਖਜ਼ਾਨੇ ਇੱਥੇ ਹੀ ਹੈ। ਘਰ ਵਾਪਸ ਜਾਣ ਨੂੰ ਦਿਲ ਹੀ ਨਹੀਂ ਕਰਦਾ। ਤੇ ਇਹ ਤੇ ਆਪਣੇ ਤੇ ਵੀ ਬੀਤੀ ਗੱਲ ਹੈ, ਜਦੋਂ ਆਪਾਂ ਵੀ ਸ਼ਹੀਦਾਂ ਸਾਹਿਬ ਚੱਲ ਜੀਦਾ ਨਾ, ਘਰ ਨਹੀਂ ਜੇ ਆਉਣ ਦਾ ਮਨ ਕਰਦਾ, ਫਿਰ ਕੁਛ ਨਹੀਂ ਯਾਦ ਰਹਿੰਦਾ, ਕੋਈ ਮੋਹ ਮਾਇਆ ਨਹੀਂ ਯਾਦ ਰਹਿੰਦੀ। ਇੱਥੇ ਬੈਠੀ ਦਾ ਬਾਬਾ ਦੀਪ ਸਿੰਘ ਜੀ ਪ੍ਰਤੱਖ ਰੂਪ ਤੇ ਦਰਸ਼ਨ ਹੁੰਦੇ ਜੇ। ਮੈਂ ਤੇ ਕਹਿੰਦਾ ਜੇ ਤੁਹਾਡੇ ਸਿਰ ਤੇ ਵੀ ਐਸੇ ਹਾਲਾਤ ਆ ਨਾ, ਤੁਹਾਨੂੰ ਡਰ ਲੱਗੀ ਜਾਂਦਾ ਪਿਆ ਅੱਗੇ ਦਾ, ਸਮਾਂ ਬਹੁਤ ਹੀ ਜ਼ਿਆਦਾ ਖਰਾਬ ਆਇਆ ਮੇਰੇ ਤੇ, ਮੇਰੇ ਕੰਮ ਨਹੀਂ ਬਣਨ ਦੇ, ਮੇਰਾ ਤਾਂ ਕੁਛ ਵੀ ਨਹੀਂ ਹੋਣ ਦਿਆ। ਇੱਦਾਂ ਦੀਆਂ ਨੈਗੇਟਿਵਿਟੀ ਵਾਲੀਆਂ ਗੱਲਾਂ ਤੁਹਾਡੇ ਦਿਮਾਗ 'ਚ ਜੇ ਬੈਠ ਚੁੱਕੀਆਂ ਨਾ, ਤੁਹਾਨੂੰ ਸਵੇਰੇ ਰਾਤੀ ਜਦੋਂ ਵੀ ਉੱਠਦੇ ਹੋ, ਬਸ ਜਦੋਂ ਬਹਿ ਜਾਂਦੇ ਹੋ, ਟੈਨਸ਼ਨਾਂ ਹੀ ਘੇਰ ਲੈਂਦੀਆਂ। ਇਹਨਾਂ ਚੀਜ਼ਾਂ ਦਾ ਇਲਾਜ ਕਿਤੇ ਨਹੀਂ ਹੈਗਾ, ਸਿਰਫ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਆਇਓ, ਸੱਚੇ ਮਨ ਨਾਲ ਆ ਕੇ ਅਰਦਾਸ ਕਰ ਦਿਓ, ਹਾਜ਼ਰੀ ਭਰ ਦਿਓ, ਦੋਵੇਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਨੂੰ ਕਹਿ ਦਿਓ, ਬਾਬਾ ਜੀ ਮੈਂ ਕਿਸੇ ਹੋਰ ਕੋਲ ਨਹੀਂ ਜਾਣਾ ਜੇ, ਤੁਸੀਂ ਉਹ ਠੀਕ ਕਰਨਾ ਮੈਨੂੰ, ਮੇਰੀ ਜ਼ਿੰਦਗੀ ਤੁਸੀਂ ਠੀਕ ਕਰਨੀ, ਮੈਂ ਤੁਹਾਡੇ ਕੋਲ ਹੀ ਲੈਣਾ ਜੋ ਲੈਣਾ। ਤੇ ਫੇਰ ਦੇਖਣਾ ਬਾਬਾ ਦੀਪ ਸਿੰਘ ਨੇ ਐਸੇ ਚਮਤਕਾਰ ਕਰਨੇ ਤੁਹਾਡੀ ਜ਼ਿੰਦਗੀ 'ਚ। ਜਦੋਂ ਵਿਸ਼ਵਾਸ ਸੱਚਾ ਲੈ ਕੇ ਜਾਂਦਾ ਨਾ ਇਨਸਾਨ ਕਿ ਮੇਰਾ ਗੁਰੂ ਸਭ ਕੁਝ ਕਰ ਸਕਦਾ, ਕੋਈ ਚੀਜ਼ ਨਾਮੁਮਕਿਨ ਨਹੀਂ ਗੀ, ਤੇ ਫਿਰ ਯਕੀਨ ਮੰਨਿਓ ਉਹ ਤਾਂ ਬਹੁਤ ਕੁਝ ਕਰਕੇ ਦਿਖਾਉਂਦਾ ਜੇ। ਸਾਰੀ ਦੁਨੀਆ ਜਿਹਨੂੰ ਨਾ ਕਹਿ ਦਿੰਦੀ ਕਿ ਹੁਣ ਨਹੀਂ ਇਹ ਚੀਜ਼ਾਂ ਹੋ ਸਕਦੀਆਂ, ਪਰ ਜੇ ਤੁਹਾਡਾ ਵਿਸ਼ਵਾਸ ਆਪਣੇ ਮਾਲਕ ਤੇ ਪੱਕਾ ਨਾ ਕਿ ਕੋਈ ਗੱਲ ਨਹੀਂ, ਦੁਨੀਆ ਕਹੀ ਜਾਵੇ ਨਹੀਂ ਹੋ ਸਕਦਾ, ਮੇਰਾ ਮਾਲਕ ਬੈਠਾ, ਕੋਈ ਐਸੀ ਚੀਜ਼ ਹੈਗੀ ਨਹੀਂ ਜਿਹੜਾ ਉਹ ਨਹੀਂ ਕਰ ਸਕਦਾ। ਮਾਲਕ ਸਭ ਕੁਝ ਕਰਕੇ ਦਿਖਾਉਂਦਾ ਜੇ, ਫਿਰ ਕੋਈ ਨਾਮੁਮਕਿਨ।